ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਰੈਸਟੋਰੈਂਟ ਵਿੱਚੋਂ ਮਿਲਣ ਵਾਲੀ ਬਹੁਤ ਹੀ ਮਹਿੰਗੇ ਭਾਅ ਦੀ ਕੌਫੀ, ਜਿਸ ਨੂੰ ਆਪਾਂ ਕੈਪੀਚੀਨੋ ਕੌਫੀ ਕਹਿੰਦੇ ਹਾਂ। ਇਹ ਕੌਫੀ ਆਪਾਂ ਘਰ ਦੇ ਵਿੱਚ ਸਿਰਫ 5 ਰੁਪਏ ਦੇ ਵਿੱਚ ਹੀ ਤਿਆਰ ਕਰਾਂਗੇ ਤੇ 2 ਮਿੰਟ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗੀ ਤੇ ਸੇਮ ਹੀ ਕੈਪੀਚੀਨੋ ਕੌਫੀ ਦੀ ਤਰ੍ਹਾਂ ਹੀ ਬਣੇਗੀ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਜਾਰ ਲਿਆ ਹੈ। ਇਸ ਦੇ ਵਿੱਚ ਆਪਾਂ ਕੌਫੀ ਬਣਾ ਕੇ ਤਿਆਰ ਕਰਾਂਗੇ। ਇਸ ਦੇ ਵਿੱਚ ਬਹੁਤ ਹੀ ਜਲਦੀ ਕੌਫੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਜ਼ਰੂਰ ਇੱਕ ਵਾਰੀ ਇਸ ਨੂੰ ਟਰਾਈ ਕਰਿਓ। ਇੱਥੇ ਆਪਾਂ 6 ਚਮਚ ਖੰਡ ਦੇ ਲਵਾਂਗੇ ਤੇ 3 ਚਮਚ ਇਸ ਦੇ ਵਿੱਚ ਆਪਾਂ ਕੌਫੀ ਦੇ ਐਡ ਕਰਾਂਗੇ। ਤੁਸੀਂ ਕਿਸੇ ਵੀ ਬ੍ਰਾਂਡ ਦੀ ਕੌਫੀ ਲੈ ਸਕਦੇ ਹੋ ਜੋ ਤੁਹਾਨੂੰ ਪਸੰਦ ਹੋਵੇ। ਜੇਕਰ ਤੁਸੀਂ 2 ਚਮਚ ਕੌਫੀ ਦੇ ਲੈਣੇ ਹਨ ਤਾਂ ਤੁਸੀਂ 4 ਚਮਚ ਇੱਥੇ ਚੀਨੀ ਦੇ ਲੈਣੇ ਹਨ। ਹੁਣ ਆਪਾਂ ਇਸ ਨੂੰ ਮਿਕਸੀ ਦੇ ਵਿੱਚ ਮਿਕਸ ਕਰ ਲਵਾਂਗੇ। ਪਹਿਲਾਂ ਆਪਾਂ ਇਸ ਦਾ ਪਾਊਡਰ ਬਣਾ ਕੇ ਤਿਆਰ ਕਰਾਂਗੇ। ਇਸ ਦੇ ਵਿੱਚ ਆਪਾਂ ਪਹਿਲਾਂ ਕੋਈ ਵੀ ਪਾਣੀ ਐਡ ਨਹੀਂ ਕਰਨਾ। ਇਹ ਦੇਖੋ, ਆਪਣਾ ਬਹੁਤ ਹੀ ਵਧੀਆ ਪਾਊਡਰ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਆਈਸ ਕਿਊਬ ਐਡ ਕਰਾਂਗੇ। ਪਹਿਲਾਂ ਮੈਂ ਇੱਥੇ 2 ਆਈਸ ਕਿਊਬ ਐਡ ਕਰਾਂਗੀ। ਹੁਣ ਆਪਾਂ ਪਲਸ ਮੋਡ ਤੇ ਇਸ ਨੂੰ ਮਿਕਸੀ ਨੂੰ ਘੁਮਾਵਾਂਗੇ। ਜੇਕਰ ਆਪਾਂ ਇੱਕੇ ਵਾਰ ਘੁਮਾਇਆ ਤਾਂ ਆਪਣੀ ਮਿਕਸੀ ਖਰਾਬ ਹੋ ਸਕਦੀ ਹੈ, ਗਰਮ ਹੋ ਸਕਦੀ ਹੈ। ਹੁਣ ਆਪਾਂ 2 ਕਿਊਬ ਇਸ ਦੇ ਵਿੱਚ ਹੋਰ ਐਡ ਕਰ ਲਏ ਹਨ ਤੇ ਦੇਖੋ ਕਿੰਨੀ ਵਧੀਆ ਆਪਣੀ ਫਰੋਤੀ ਜਿਹੜੀ ਕੌਫੀ ਹੈ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਕਿੰਨੀ ਵਧੀਆ ਆਪਣੀ ਕੌਫੀ ਬਣ ਕੇ ਰੈਡੀ ਹੋਈ ਹੈ ਤੇ ਕਿੰਨੀ ਜ਼ਿਆਦਾ ਕਰੀਮੀ ਬਣੀ ਹੈ, ਇਹ ਤੁਸੀਂ ਦੇਖ ਸਕਦੇ ਹੋ। ਆਪਾਂ ਨੂੰ 2 ਮਿੰਟ ਵੀ ਨਹੀਂ ਲੱਗੇ। ਇਹ ਵੀਡੀਓ ਦਾ ਕਰਕੇ ਥੋੜਾ ਜਿਹਾ ਪ੍ਰੋਸੈਸ ਆਪਣਾ ਲੰਬਾ ਹੁੰਦਾ ਹੈ, ਕਿਉਂਕਿ ਆਪਾਂ ਦਿਖਾਉਣਾ ਹੁੰਦਾ ਹੈ ਤੁਹਾਨੂੰ ਕੱਲਾ ਕੱਲਾ ਸਟੈਪ। ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਕੌਫੀ ਕਿਸ ਤਰ੍ਹਾਂ ਇਹ ਬਿਲਕੁਲ ਬਾਜ਼ਾਰ ਵਰਗੀ ਕੌਫੀ ਬਣ ਕੇ ਤਿਆਰ ਹੋਵੇਗੀ। ਇੱਥੇ ਮੈਂ 1.5 ਕੱਪ ਦੁੱਧ ਦਾ ਲਿਆ ਹੈ। ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਦੁੱਧ ਲੈ ਸਕਦੇ ਹੋ। ਹੁਣ ਆਪਾਂ ਦੁੱਧ ਨੂੰ ਬੋਇਲ ਕਰਾਂਗੇ। ਦੁੱਧ ਨੂੰ ਬਹੁਤ ਹੀ ਵਧੀਆ ਆਪਾਂ ਬੋਇਲ ਕਰਨਾ ਹੈ। ਇਹ ਦੇਖੋ, ਇਸ ਦੇ ਵਿੱਚ ਇੱਕ ਬੋਇਲ ਆ ਚੁੱਕਾ ਹੈ। ਇਸ ਨੂੰ ਮੈਂ ਥੋੜਾ ਜਿਹਾ ਹੋਰ ਬੋਇਲ ਕਰਾਂਗੀ। ਦੁੱਧ ਆਪਣਾ ਹੁਣ ਉਬਲ ਚੁੱਕਾ ਹੈ। ਹੁਣ ਆਪਾਂ ਇੱਕ ਮੱਗ ਲਵਾਂਗੇ। ਮੈਂ ਇੱਥੇ ਥੋੜਾ ਜਿਹਾ ਖੁੱਲਾ ਮੱਗ ਲੈਣ ਲੱਗੀ ਹਾਂ। ਇਹਦੇ ਵਿੱਚ ਮੈਂ 2 ਚਮਚ ਕੌਫੀ ਦਾ ਮਿਕਸਚਰ ਪਾਇਆ ਹੈ। ਉਹ ਥੋੜੀ ਜਿਹੀ ਕਿਤੇ ਕੈਮਰਾ ਮੇਰੇ ਤੋਂ ਬੰਦ ਹੋ ਗਿਆ ਸੀ। ਹੁਣ ਇਸ ਦੇ ਵਿੱਚ ਪਹਿਲਾਂ ਆਪਾਂ ਥੋੜਾ ਜਿਹਾ ਦੁੱਧ ਪਾਵਾਂਗੇ ਤੇ ਇਸ ਨੂੰ ਚਮਚ ਦੇ ਨਾਲ ਹਿਲਾ ਲਵਾਂਗੇ।
ਤੁਸੀਂ ਇੱਕ ਵਾਰੀ ਇਸ ਤਰ੍ਹਾਂ ਕੌਫੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ, ਤੁਸੀਂ ਬਾਜ਼ਾਰ ਵਾਲੀ ਕੌਫੀ ਨੂੰ ਭੁੱਲ ਜਾਓਗੇ। ਹੁਣ ਆਪਾਂ ਇਸ ਦੇ ਵਿੱਚ ਪੂਰਾ ਕੱਪ ਦੁੱਧ ਦਾ ਐਡ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਇਸ ਦੀ ਧਾਰ ਬੰਨ੍ਹ ਕੇ ਦੁੱਧ ਐਡ ਕਰਾਂਗੇ, ਜਿਸ ਦੇ ਨਾਲ ਇਸ ਦੇ ਵਿੱਚ ਬਹੁਤ ਹੀ ਜ਼ਿਆਦਾ ਝੱਗ ਬਣ ਕੇ ਤਿਆਰ ਹੋਵੇਗੀ। ਇਹ ਦੇਖੋ ਕਿੰਨੀ ਵਧੀਆ ਆਪਣੀ ਝੱਗ ਬਣ ਕੇ ਉੱਪਰ ਨੂੰ ਆਈ ਹੈ। ਹੁਣ ਇਸ ਦੇ ਉੱਪਰ ਆਪਾਂ ਇੱਕ ਚਮਚ ਹੋਰ ਕੌਫੀ ਦਾ ਮਿਕਸਚਰ ਪਾ ਦੇਵਾਂਗੇ, ਜਿਸ ਦੇ ਨਾਲ ਇਹ ਹੋਰ ਜ਼ਿਆਦਾ ਕਰੀਮੀ ਬਣੇਗੀ। ਤੇ ਥੋੜਾ ਜਿਹਾ ਦੁੱਧ ਹੁਣ ਇਸ ਦੇ ਉੱਪਰ ਆਪਾਂ ਹੋਰ ਐਡ ਕਰਾਂਗੇ। ਤੇ ਦੇਖੋ ਕਿੰਨੀ ਵਧੀਆ ਆਪਣੀ ਕੌਫੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਇਸ ਤੇ ਮੈਂ ਇੱਕ ਇਸ ਤਰ੍ਹਾਂ ਪੇਜ ਲਿਆ ਹੈ, ਉਸ ਨੂੰ ਹਾਰਟ ਸ਼ੇਪ ਦੇ ਵਿੱਚ ਕੱਟ ਲਿਆ ਸੀ ਤੇ ਇਸ ਨੂੰ ਆਪਾਂ ਇਸ ਤਰ੍ਹਾਂ ਕੱਪ ਦੇ ਉੱਪਰ ਰੱਖਾਂਗੇ। ਤੇ ਇਹ ਦੇਖੋ ਆਪਣੀ ਉੱਪਰ ਆਪਾਂ ਕੌਫੀ ਦਾ ਪਾਊਡਰ ਪਾਇਆ ਸੀ ਤੇ ਕਿੰਨਾ ਵਧੀਆ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਹੈ। ਹੁਣ ਇਸ ਤੋਂ ਆਪਾਂ ਇੱਕ ਹੋਰ ਡਿਜ਼ਾਈਨ ਚੇਂਜ ਕਰ ਲੈਂਦੇ ਹਾਂ। ਟੂਥਪਿਕ ਲਵਾਂਗੇ ਤੇ ਇਸ ਨੂੰ ਇਸ ਤਰ੍ਹਾਂ ਕਰਕੇ ਆਪਾਂ ਲਾਈਨਾਂ ਲਗਾਈ ਜਾਵਾਂਗੇ ਤੇ ਫਿਰ ਇਸ ਨੂੰ ਦੂਸਰੀ ਸਾਈਡ ਤੇ ਇਸ ਤਰ੍ਹਾਂ ਲਗਾਵਾਂਗੇ। ਤੇ ਦੇਖੋ ਆਪਣੀ ਕਿੰਨੀ ਵਧੀਆ ਕੌਫੀ ਬਣ ਕੇ ਤਿਆਰ ਹੋਈ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਣੀ ਹਾਂ ਕਿੰਨੀ ਜ਼ਿਆਦਾ ਆਪਣੀ ਕੌਫੀ ਦੇ ਉੱਪਰ ਝੱਗ ਆਈ ਹੈ ਤੇ ਕਿੰਨੀ ਜ਼ਿਆਦਾ ਕਰੀਮੀ ਆਪਣੀ ਕੌਫੀ ਬਣ ਕੇ ਤਿਆਰ ਹੋਈ ਹੈ। ਤੁਸੀਂ ਜ਼ਰੂਰ ਇਸ ਨੂੰ ਬਣਾਇਓ, ਪੀਓ ਤੇ ਜ਼ਰੂਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਡੀ ਕੌਫੀ ਕਿੱਦਾਂ ਦੀ ਬਣੀ, ਕਿ ਤੁਹਾਨੂੰ ਇਹ ਰੈਸਪੀ ਕਿੰਨੀ ਵਧੀਆ ਲੱਗੀ। ਇਹ ਦੇਖੋ, ਹੁਣ ਆਪਾਂ ਬਾਕੀ ਜਿਹੜਾ ਮਿਕਸਚਰ ਹੈ ਉਸ ਨੂੰ ਆਪਾਂ ਏਅਰ ਟਾਈਟ ਜਾਰ ਦੇ ਵਿੱਚ ਪਾ ਕੇ ਫ੍ਰਿਜ ਦੇ ਵਿੱਚ ਰੱਖ ਲਵਾਂਗੇ ਤੇ ਇਸ ਨੂੰ ਆਪਾਂ ਹਫਤਾ ਭਰ ਇੰਜੋਏ ਕਰ ਸਕਦੇ ਹਾਂ। ਜਦੋਂ ਤੁਹਾਡਾ ਦਿਲ ਕਰੇ ਤੁਸੀਂ ਉਦੋਂ ਬਣਾਵੋ, ਪੀਵੋ ਤੇ ਇੰਜੋਏ ਕਰੋ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।